ਹੈਲੋ ਹੈਲੋ ਹਾਂ ਜੀ ਬੱਜੀ ਹਾਂ ਜੀ ਡੀਐਫਓ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਅੱਛਾ ਜੀ ਮੈਂ ਨਾ ਇੱਥੇ ਖੜਾ ਠੇਕੇ ਦੇ ਕੋਲੇ ਤੇ ਇਹਨਾਂ ਦੇ ਮਾਲਕਾਂ ਨਾਲ ਵੀ ਗੱਲ ਹੋਈ ਐ ਇਹ ਕਹਿੰਦੇ ਸਾਡੇ ਕੋਲੇ ਮਨਜ਼ੂਰੀ ਹੈਗੀ ਆ ਮਨਜ਼ੂਰੀ ਸਾਡੇ ਵਿਭਾਗ ਜੀ ਨੇ ਹੋਣੀ ਬਾਕੀ ਹੋਏ ਤਾਂ ਮੈਂ ਕਹਿ ਨਹੀਂ ਸਕਦਾ ਇਹ ਤਾਂ ਬਿਲਕੁਲ ਜਮਾ ਨਹਿਰ ਦੇ ਕੰਡੇ ਦੇ ਉੱਤੇ ਐ ਤੁਸੀਂ ਇੱਧਰ ਇੱਕ ਤੇ ਢੇੜਾ ਮਾਰਿਆ ਜੀ ਕਿਹਦਾ ਬਣਾ ਲਓ ਆ ਮੈਂ ਦਿੱਕਾ ਤਾਂ ਹੋਣਾ ਪਰ ਨੂੰ ਅਟਲੀ ਆਰੇ ਮਾ ਫੇਦੇ ਨਾ ਬਰ ਕੋਲ ਆ ਗਿਆ ਜਾਂ ਬਰੇ ਝੂਠ ਬੋਲ ਰਹੇ ਆ ਜੀ ਇਹ ਤਾਂ ਮਨਜ਼ੂਰੀ ਕਹਿ ਰਹੇ ਆ ਇਹਨਾਂ ਦੇ ਮਾਲਕਾਂ ਨਾਲ ਦੋਗਣਾ ਗੱਲ ਹੋਈ ਆ ਮੇਰੀ ਕੋਲ ਡਾਕੂਮੈਂਟ ਇਹਨਾਂ ਕੋਲ ਹੈਗੇ ਨਾ ਚਲੋ ਅਸੀਂ ਡਾਕੂਮੈਂਟ ਵੀ ਮੰਗਦੇ ਆ ਤੇ ਤੁਸੀਂ ਇੱਕ ਵਾਰੀ ਦੌਰਾ ਕਰਕੇ ਦੇਖੋ ਜਮਾ ਨਹਿਰ ਦੇ ਕੰਢੇ ਦੇ ਉੱਤੇ ਮੈਂ ਕੱਲ ਹੀ ਮੈਂ ਜਿਹੜੀ ਲਾਤੀ ਦੀ ਉੱਤੀ ਅੱਜ ਹਾਂਜੀ ਤੇ ਅੱਜ ਬੰਦਾ ਜਾਊਗਾ ਕੱਲ ਮੈਂ ਖੁਦ ਜਾਊਗਾ ਮੈਂ ਚੱਜੀ ਰੱਸੀ ਜਾਊਂਗਾ ਠੀਕ ਆ ਜੀ ਠੀਕ ਆ ਜੀ ਕੋਲ ਹੈਗੀ ਦੁਰਾਹੇ ਤੋਂ ਦਰਾਹੇ ਤੋਂ ਦਰਾਹੇ ਤੋਂ ਜਦੋਂ ਆਪਾਂ ਜਾਣਦੇ ਆ ਜੀ 마ਸੀ ਵਾਲੇ ਨੂੰ ਹਾਂ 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 ਜੀ ਹਾਂ ਜੀ ਠੀਕ ਹੈ ਜਾਦੀ ਜੰਦੇ ਬੰਦੇ ਆਪਣੇ ਠੀਕ ਹੈ ਠੀਕ ਹੈ ਜੀ ਮਿਹਰਬਾਨੀ ਠੀਕ ਹੈ ਭਾਈ ਆਹ ਦੇਖੋ ਇੱਥੇ ਆ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਠੇਕੇਦਾਰਾਂ ਨਾਲ ਕਹਿੰਦੇ ਜੀ ਮਨਜ਼ੂਰੀ ਐ ਡੀ ਐਫਓ ਨਾਲ ਗੱਲ ਹੋਈ ਜੰਗਲਾਤ ਵਿਭਾਗ ਦੇ ਅਫਸਰ ਆ ਜਿਹੜਾ ਜ਼ਿਲ੍ਹਾ ਲੁਧਿਆਣੇ ਦਾ ਉਹ ਕਹਿੰਦਾ ਕੋਈ ਮਨਜ਼ੂਰੀ ਨਹੀਂ ਜਣੇ ਕੋਈ ਸਰਕਾਰ ਦੇ ਕੰਨਾਂ ਦੇ ਕੋਈ ਜੂ ਨਹੀਂ ਸਰਕ ਦੀ ਸਰਕਾਰ ਦੀ ਨੱਕ ਹੀਟ ਕੀ ਹੋ ਰਿਹਾ ਬਾਈ ਹਾਤਾ ਆ ਹਾਤਾ ਆ ਠੇਕਾ ਆ ਨਹਿਰ ਆ ਆ ਦੇਖੋ ਨਹਿਰਾਂ ਨਾਲ ਅਨਹਿਰ ਦਿਖਾ ਆ ਨਾਲ ਨਹਿਰ ਆ ਬਿਲਕੁਲ ਨਹਿਰ ਦੇ ਕਿਨਾਰੇ ਇੱਕ ਨਹੀਂ ਇੱਕ ਨਹੀਂ ਘੱਟੋ ਘਾਟ ਘੱਟੋ ਘਾਟ ਇੱਥੇ ਅਨਹਿਰਾਂ ਨਾਲ ਆ ਦਿਖਾ ਪਾਣੀ ਦੀਂਦਾ ਅਨਾਲ ਨਹਿਰਾਂ ਨਾਦਰਾਂ ਖੜਿਆ ਪਰਲੇ ਪਰਲੇ ਪਾਸਿਆ ਨਹਿਰ ਤੇ ਆ ਹਾਤਾ ਤੇ ਠੇਕਾ ਇੱਥੇ ਜਿਹਦਾ ਜੀ ਕਰਦਾ ਮੰਝਾ ਡਾ ਲਿਆ ਜਿਹਦਾ ਜੀ ਕਰਦਾ ਕੁਝ ਝੁੱਗੀ ਛੋਪੜੀ ਪਾਲੀ ਠੇਕਾ ਪਾ ਲਿਆ ਗੁਡੇਰਾ ਪਾ ਲਿਆ ਯਾਰ ਕੋਈ ਇੱਥੇ ਬਾਲੀਬਾਲਸ ਨਹੀਂ ਕੋਈ ਰਾਜਾ ਬਾਬੂ ਨਹੀਂ ਕਿਹਦੀ ਮਨਜ਼ੂਰੀ ਹੈ ਜੰਗਲਾਤ ਅਫਸਰ ਕਹਿੰਦਾ ਸਾਡੀ ਕੋਈ ਮਨਜ਼ੂਰੀ ਨਹੀਂ ਫਿਰ ਇਹ ਪਵਾਏ ਕਿਨੇ ਆ ਇੱਥੋਂ ਦਾ ਐਮ.ਐਲ.ਏ ਹਿੱਸਾ ਲੈਂਦਾ ਕਿ ਮੰਤਰੀ ਹਿੱਸਾ ਲੈਂਦਾ ਕਿ ਪੰਜਾਬ ਦਾ ਮੁੱਖ ਮੰਤਰੀ ਹਿੱਸਾ ਲੈਂਦਾ ਭਵੰਤ ਸਿੰਘ ਇਹਦਾ ਕੋਈ ਜਵਾਬ ਦੇਉ ਨਯਰ ਦੇ ਕੰਡਿਆਂ ਦੇ ਉੱਤੇ ਦਰਾਹੇ ਤੋਂ ਲੈ ਕੇ ਰੋਪੜ ਤੱਕ 10 ਠੇਕੇ ਆ 10 ਠੇਕੇ ਆ ਹਾਤਾ ਨਾਲ ਅੱਗੇ ਬਹੁਤ ਅਲੀਸ਼ਾਨ ਉਹ ਵੀ ਦਿਖਾਉਂਦੇ ਆ ਹਾਤਾ ਬਣਾਇਆ ਹੋਇਆ ਠੇਕੇ ਨਾਲ ਬਿਲਕੁਲ ਕੋਈ ਮਨਜ਼ੂਰੀ ਨਹੀਂ ਧਜੀਆਂ ਡਾਂਗਾਂ ਜਾ ਰਹੀਆਂ ਨਪਾ ਦਿਓ ਸਾਰੀਆਂ ਜਗ੍ਹਾ ਕੋਈ ਡਰਾਮਾ ਦੇ ਕੰਢਿਆਂ ਤੇ ਆ ਕੋਈ ਨਹਿਰਾਂ ਦੇ ਕੰਢਿਆਂ ਤੇ ਨਾਪ ਲਓ ਸਾਰਾ ਕੁਝ ਸੱਦੇ ਉਹਨਾਂ ਤਬਾਹ ਕਰ ਦਿਓ ਕਾਰਨ ਕੀ ਜਿਵੇਂ ਪਹਿਲਾਂ ਬਾਦਲਾਂ ਵੇਲੇ ਫਿਰ ਕਾਂਗਰਸੀਆਂ ਵੇਲੇ ਹੁਣ ਬੋਕਰਾਂ ਵੇਲੇ ਮੋਟਾ ਹਿੱਸਾ ਜਾਂਦਾ ਮੋਟਾ ਝੜਾਵਾ ਚੜਦਾ ਜੀ ਲੱਖਾ ਸਿੰਘ ਸਿਧਾਣਾ ਬੋਲਦਾ ਜੀ ਅੱਛਾ ਮੇਰੀ ਡੀਐਫਓ ਨਾਲ ਵੀ ਗੱਲ ਹੋਈ ਆ ਇਹਦੀ ਮਨਜ਼ੂਰੀ ਮਨਜ਼ਰੀ ਨਾ ਠੇਕਿਆਂ ਦੀ ਜੰਗਲਾਤ ਮਹਿਕਮੇ 'ਚ ਖੋਲੇ ਹੋਇਆ ਹੈ ਕੋਈ हां मैं पिंटू ਚੱਲੇ ਆਣਾ ਹਾਂ। ਹਾਂ। ਇਹ ਵੀਡੀਓ ਚੰਗੀ ਹੈ। ਹਾਂ। ਮੈਂ ਕੱਲ ਗੱਲ ਕਰਦੇ ਹਾਂ। ਅੱਛਾ। ਨੇ ਕੋਈ ਮਨਜ਼ੂਰੀ ਹੈ ਤਾਂ ਕੋਈ ਆਰਡਰ-ਉਡਰ ਭੇਜ ਦਿੰਦੇ ਕੋਈ ਤੁਹਾਡੇ ਕੋਲ ਹੋਣਗੇ? ਹਾਂ। ਨੇ ਸਾਲੀ ਦਾ ਵਿਆਹ ਤਾਂ ਹੈਗਾ ਮੈਂ ਤੈਨੂੰ ਵਿਆਹ ਤੋਂ ਨਹੀਂ ਲੋੜ ਦਾ ਵਿਆਹ ਤੂੰ ਦੇਖ। ਮੈਂ ਤਾਂ ਇਹ ਕਹਿਣਾ ਵੀ ਯਾਰ ਇਹ ਕੋ ਕਹਿ ਰਿਹਾ ਜਿਹੜਾ ਜ਼ਿਲ੍ਹੇ ਦਾ ਅਫਸਰ ਹੈ। ਸਾਡੇ ਲਈ ਸਾਥ ਕੋਈ ਮਨਜ਼ੂਰੀ ਨਹੀਂ ਜੰਗਲਾਤ ਮਹੱਕਮੇ ਦੀ ਜਗ੍ਹਾ ਠੇਕੇ ਖੋਲੇ ਹੋਏ ਆ ਹਾਂ ਇੱਥੇ ਤਰਾ ਨੀਲੋ ਨਹੀਂ ਬਾਈ ਜੀ 15 ਠੇਕੇ ਆ ਦਰਾਹੇ ਤੋਂ ਲੈ ਕੇ ਰੋਪਰ ਤੱਕ 15 ਠੇਕੇ ਆ ਕੇਸ ਕਦਾ ਚੱਲਦਾ ਨਾ ਡੀ ਐਫਓ ਕਦਾ ਵੀ ਕੇਸ ਚੱਲਦਾ ਆ ਦੇਖੋ ਬਾਈ ਸ਼ਾਨਦਾਰ ਇੱਥੇ ਹੱਥੇ ਖੋਲੇ ਹੋਏ ਆ ਆ ਦੇਖੋ ਆ ਦਿਖਾ ਕੇ ਲਿਆ ਸਾਰੇ ਉਹ ਦੇ ਪਿੱਛੇ ਕਮਰੇ ਕਮਰੇ ਬਣਾਏ ਬਾ ਸਾਰੀ ਜਗਲਾਦ ਮਹਿਮਨੀ ਦੀ ਜਗਾ ਹੈ ਆ ਦੇਖੋ ਆ ਕਮਰੇ ਦਿਖਾ ਦੇ ਪਰ ਆ ਸਾਰੀ ਨਹਿਰ ਦੀ ਜਗਾ ਆ ਸਾਰਾ ਪਿੱਛੇ ਮੀਲ ਹੈ ਤੇ ਮੀਲ ਦੇ ਵਿੱਚ ਆ ਹੱਤੇ ਆ ਸ਼ਾਨਦਾਰ ਹੱਤੇ ਆ ਕਮਰੇ ਕਮਰੇ ਪਾਏ ਤੁਸੀਂ ਦੇਖੋ ਆ ਦੇਖੋ ਆ ਦੀ ਸ਼ਾਮ ਪੂਰੇ ਹੱਤੇ ਬਣਾਏ ਹੋਏ ਆ ਜੇ ਗੱਲ ਕੀਤੀ ਸੇ ਕਰਨਾ ਕਹਿੰਦਾ ਜੀ ਕਿਹੇ ਚੱਲਦੇ ਆ ਜੀ ਇਹਦਾ 15 ਹੋਰ ਖੁੱਲੇ ਆ ਯਾਨੀ ਕੋਈ ਰਾਜਾ ਬਾਗੂ ਨਹੀਂ ਇੱਥੇ ਕੋਈ ਸਰਕਾਰ ਨਾਉ ਦੀ ਚੀਜ਼ ਨਹੀਂ ਆ ਰਹੀ ਅੱਜ ਦੇ ਨਹੀਂ ਇਹ 20 ਸਾਲ ਦੇ ਖੁੱਲੇ ਹੋਏ ਆ ਬਾਦਲਾਂ ਵੇਲੇ ਵੀ ਇਹੀ ਕੁਝ ਚੱਲਦਾ ਰਿਹਾ ਕਾਂਗਰਸਾਂ ਵੇਲੇ ਵੀ ਇਨਾ ਵੇਲੇ ਵੀ ਆ ਪਿੱਛੇ ਨਹਿਰ ਦਿਖਾ ਦਿਆ ਨਹਿਰ ਆ ਆ ਨਹਿਰ ਆ ਤੇ ਆ ਮੀਲ ਹੈ ਜ਼ਿਲਾਤ ਮਹਿਕਮੇ ਦੀ ਜਗ੍ਹਾ ਗੱਲ ਵੀ ਹੋਈ ਆ ਕਹਿੰਦਾ ਭਾਈ ਸਾਡੇ ਕੋਲ ਤਾਂ ਕੇਸ ਚੱਲਦੇ ਆ ਡੀ ਐਫ ਓ ਕਹਿੰਦਾ ਕੋਈ ਮਨਜ਼ੂਰੀ ਨਹੀਂ ਜਵਾਬਦੇਹੀ ਕਿਹਦੀ ਆ ਠੇਕੇਦਾਰ ਕਹਿੰਦਾ ਕੇਸ ਚੱਲਦਾ ਡੀ ਐਫ ਓ ਕਹਿੰਦਾ ਸਾਡੇ ਕੋਲ ਮਨਜ਼ੂਰੀ ਕੋਈ ਨਹੀਂ ਜ਼ਿਲਾਤ ਮੰਤਰੀ ਜਵਾਬ ਦੇ ਆ ਮੁੱਖ ਮੰਤਰੀ ਜਵਾਬ ਦੇ ਆ ਕੌਣ ਜਵਾਬ ਦੇ ਆ ਜੰਮ ਭਾਈਆ ਜਨਾਬ ਮੈਂ ਕਿੱਥੇ ਗਈਆਂ ਹਾਂ ਆਹੀ ਏਰੀਆ ਇਹੀ ਆਂ ਚੱਲਦੇ ਆ ਕੋਈ ਬਾਲੀਵਾਰਸ ਨਹੀਂ ਲਓ ਵੀ ਆਹ 12ਵਾਂ ਠੇਕਾ ਦਰਾਹੇ ਤੋਂ ਲੈ ਕੇ ਰੋਪੜ ਤੱਕ ਏਸੀ ਹਾਤਾ ਆ ਦੇਖੀ ਦਲੋਂ ਨਿਆਰੇ ਇਹਨਾਂ ਨੂੰ